ਟ੍ਰੇਨ ਹੌਲੀ-ਹੌਲੀ ਸਟੇਸ਼ਨ ਤੋਂ ਸਰਕਣ ਲੱਗੀ। ਗੁਰਜੰਟ ਨੇ ਦੀਪ ਦੇ ਪੈਰੀਂ ਹੱਥ ਲਾਉਂਦੇ ਹੋਏ ਕਿਹਾ, ਭਾਬੀ, ਪਹਿਲੀ ਵਾਰ ਘਰ ਛੱਡ ਕੇ ਜਾ ਰਹੇ ਹੋ, ਆਪਣਾ ਤੇ ਦੋਨੋਂ ਬੱਚਿਆਂ ਦਾ ਖਿਆਲ ਰੱਖਿਓ। ਹਾਂ, ਦੀਪ ਨੇ ਚੁੰਨੀ ਦੇ ਪੱਲੇ ਨਾਲ ਹੰਝੂ ਪੂੰਝਦੇ ਹੋਏ ਕਿਹਾ। ਗੱਡੀ ਆਪਣੀ ਮੰਜ਼ਿਲ ਵੱਲ ਵਧਦੀ ਜਾ ਰਹੀ ਸੀ, ਪਰ ਦੀਪ ਦਾ ਮਨ ਤਾਂ ਉਸ ਤੋਂ ਵੀ ਤੇਜ਼ ਗਤੀ ਨਾਲ ਅਤੀਤ ਦੀਆਂ ਗਲੀਆਂ ਵਿੱਚ ਵਿਚਰਨ ਲੱਗਿਆ। ਸਤਾਰਾਂ ਸਾਲਾਂ ਬਾਅਦ ਅੱਜ ਮੈਂ ਆਪਣੇ ਪੇਕੇ ਜਾ ਰਹੀ ਹਾਂ। ਪਤਾ ਨਹੀਂ ਮਾਂ ਕਿਵੇਂ ਹੋਊ। ਦੋਨੋਂ ਛੋਟੀਆਂ ਭੈਣਾਂ ਤੇ ਭਰਾ ਤਾਂ ਸ਼ਾਇਦ ਮੈਨੂੰ ਪਹਿਚਾਣ ਵੀ ਨਹੀਂ ਸਕਣਗੇ। ਇਹਨਾਂ ਸਤਾਰਾਂ ਸਾਲਾਂ ਵਿੱਚ ਕੀ ਕੁਝ ਨਹੀਂ ਸਹਿਣਾ ਪਿਆ ਮੈਨੂੰ। ਸਭ ਕੁਝ ਇੱਕ ਸੁਪਨੇ ਦੀ ਤਰ੍ਹਾਂ ਉਸ ਦੀਆਂ ਅੱਖਾਂ ਅੱਗੋਂ ਗੁਜ਼ਰਨ ਲੱਗਿਆ। ਦੀਪ ਨੇ ਇੱਕ ਠੰਡਾ ਹੌਂਕਾ ਲੈ ਕੇ ਸੀਟ ਨੂੰ ਪਿੱਛੇ ਕਰ ਆਪਣਾ ਸਿਰ ਟਿਕਾ ਲਿਆ। ਅੱਖਾਂ ਬੰਦ ਕਰ ਅਤੀਤ ਦੀਆਂ ਗਲੀਆਂ ਵਿੱਚ ਪਹੁੰਚ ਗਈ। ਬਾਰ੍ਹਵੀਂ ਪਾਸ ਕਰਦੇ ਹੀ ਪਾਪਾ ਨੇ ਧੂਮ-ਧਾਮ ਨਾਲ ਦੀਪ ਦਾ ਵਿਆਹ ਅਮਰ ਦੇ ਨਾਲ ਕਰ ਦਿੱਤਾ ਸੀ। ਅਮਰ ਦੇ ਮਾਮਾ ਜੀ ਤੇ ਦੀਪ ਦੇ ਪਾਪਾ ਬਹੁਤ ਗਹਿਰੇ ਦੋਸਤ ਸੀ। ਉਹਨਾਂ ਨੇ ਹੀ ਇਸ ਵਿਆਹ ਵਿੱਚ ਵਿਚੋਲੇ ਦਾ ਕੰਮ ਕੀਤਾ। ਮਾਮਾ ਜੀ ਅਮਰ ਦੀ ਪ੍ਰਸ਼ੰਸਾ ਕਰਦੇ ਨਹੀਂ ਸੀ ਥੱਕਦੇ। ਬੜਾ ਹੀ ਹੋਣਹਾਰ ਹੈ ਮੇਰਾ ਭਾਂਜਾ, ਦੀਪ ਨੂੰ ਬਹੁਤ ਖੁਸ਼ ਰੱਖੂ। ਦੀਪ ਦੇ ਪਾਪਾ ਤਾਂ ਬਸ ਇੰਨਾ ਸੁਣ ਕੇ ਹੀ ਫੁੱਲੇ ਨਾ ਸਮਾਉਂਦੇ। ਬਸ ਝੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਹੋਇਆ। ਦੀਪ ਵਿਦਾ ਹੋ ਕੇ ਆਪਣੇ ਸਹੁਰੇ ਪਹੁੰਚ ਗਈ। ਬਹੁਤ ਸਾਰੀਆਂ ਰਸਮਾਂ ਰਿਵਾਜਾਂ ਤੋਂ ਬਾਅਦ ਦੀਪ ਨੂੰ ਇੱਕ ਸਜੇ ਸਜਾਏ ਕਮਰੇ ਵਿੱਚ ਭੇਜ ਦਿੱਤਾ ਗਿਆ। ਅਮਰ ਨੇ ਉਸਦਾ ਘੁੰਡ ਚੱਕਦੇ ਹੋਏ ਕਿਹਾ, ਦੀਪ, ਉਮੀਦ ਕਰਦਾਂ ਸੁੰਦਰਤਾ ਦੇ ਨਾਲ-ਨਾਲ ਆਪਣੇ ਪਿਆਰ ਭਰੇ ਵਿਵਹਾਰ ਦੇ ਨਾਲ ਤੂੰ ਘਰ ਵਿੱਚ ਸਾਰਿਆਂ ਦਾ ਦਿਲ ਜਿੱਤ ਲਵੇਂਗੀ। ਪੂਰੀ ਰਾਤ ਇੱਕ ਦੂਜੇ ਬਾਰੇ ਗੱਲਾਂ ਕਰਦੇ ਕਰਦੇ ਪਤਾ ਹੀ ਨਹੀਂ ਲੱਗਿਆ ਕਦੋਂ ਦਿਨ ਚੜ੍ਹ ਗਿਆ। ਸਵੇਰੇ ਦੀਪ ਦਾ ਸੋਹਣਾ ਚੰਦ ਵਰਗਾ ਮੁਖੜਾ ਦੇਖ ਕੇ ਅਮਰ ਤਾਂ ਬਹੁਤ ਖੁਸ਼ ਹੋ ਰਿਹਾ ਸੀ। ਸੱਚਮੁੱਚ ਕਿੰਨੀ ਸੋਹਣੀ ਜੀਵਨ ਸਾਥਣ ਮਿਲੀ ਹੈ ਮੈਨੂੰ। ਹਜੇ ਦੀਪ ਵੱਲ ਪਿਆਰ ਨਾਲ ਦੇਖ ਹੀ ਰਿਹਾ ਸੀ ਕਿ ਇੱਕਦਮ ਹੀ ਅਮਰ ਦੀ ਸੋਚ ਨੂੰ ਝਟਕਾ ਲੱਗਿਆ। ਜਦ ਦੀਪ ਨੇ ਵਾਲਾਂ ਨੂੰ ਬੰਨ੍ਹ ਕੇ ਜੂੜਾ ਕੀਤਾ ਤਾਂ ਇੱਕ ਵੱਡਾ ਸਾਰਾ ਸਫੇਦ ਰੰਗ ਦਾ ਧੱਬਾ ਉਸਦੀ ਗਰਦਨ 'ਤੇ ਸੀ। ਅਮਰ ਨੇ ਧਿਆਨ ਨਾਲ ਦੇਖਿਆ ਤਾਂ ਉਹ ਹੈਰਾਨ ਰਹਿ ਗਿਆ। ਉਸਨੇ ਇੱਕਦਮ ਦੀਪ ਨੂੰ ਫੜਿਆ ਤੇ ਪੁੱਛਿਆ, ਇਹ ਦਾਗ ਕਦੋਂ ਤੋਂ ਹੈ ਤੇਰੇ? ਦੀਪ ਸਹਿਮ ਗਈ। ਦੱਸ, ਇਹ ਦਾਗ ਕਦੋਂ ਤੋਂ ਹੈ? ਅਮਰ ਲਗਭਗ ਚੀਕ ਰਿਹਾ ਸੀ। ਦੀਪ ਨੇ ਡਰਦੀ ਹੋਈ ਨੇ ਕਿਹਾ, ਜਦ ਮੈਂ ਅੱਠ ਸਾਲਾਂ ਦੀ ਸੀ ਉਦੋਂ ਤੋਂ ਹੀ ਹੈ। ਬਾਂਹ ਤੇ ਪਿੱਠ 'ਤੇ ਵੀ ਛੋਟਾ ਜਿਹਾ ਦਾਗ ਹੈ। ਬਹੁਤ ਇਲਾਜ ਕਰਵਾਇਆ ਪਰ।
ਇੰਨਾ ਵੱਡਾ ਧੋਖਾ? ਅਮਰ ਹੈਰਾਨ ਸੀ। ਤੁਹਾਡੇ ਮਾਮਾ ਜੀ ਸਭ ਜਾਣਦੇ ਨੇ। ਉਹਨਾਂ ਨੇ ਪਾਪਾ ਨੂੰ ਕਿਹਾ ਸੀ ਕਿ ਸਭ ਕੁਝ ਜਾਣ ਕੇ ਹੀ ਤੁਸੀਂ ਵਿਆਹ ਲਈ ਤਿਆਰ ਹੋਏ ਹੋ। ਦੀਪ ਰੋ ਪਈ। ਮਾਮਾ ਜੀ ਨੇ ਐਵੇਂ ਕੀਤਾ? ਤੂੰ ਕਿਹੜਾ ਅੰਬਰਾਂ ਦੀ ਹੂਰ ਪਰੀ ਐ ਜੋ ਇੰਨੇ ਵੱਡੇ ਦਾਗ ਦੀ ਜਾਣਕਾਰੀ ਹੋਣ ਤੋਂ ਬਾਅਦ ਮੈਂ ਤੇਰੇ ਨਾਲ ਵਿਆਹ ਕਰਵਾਉਂਦਾ? ਤੇਰੇ ਪਾਪਾ ਨੇ ਮੇਰੇ ਨਾਲ ਗੱਲ ਕਿਉਂ ਨਹੀਂ ਕੀਤੀ? ਮੇਰੇ ਤੋਂ ਕਿਉਂ ਲੁਕਾਇਆ ਗਿਆ? ਅਮਰ ਦਾ ਗੁੱਸੇ ਨਾਲ ਬੁਰਾ ਹਾਲ ਸੀ। ਥੋੜ੍ਹੀ ਹੀ ਦੇਰ ਵਿੱਚ ਪੂਰੇ ਘਰ ਵਿੱਚ ਗੱਲ ਫੈਲ ਗਈ। ਜੋ ਬਹੂ ਕੱਲ੍ਹ ਰਾਤ ਸਾਰਿਆਂ ਨੂੰ ਇੰਨੀ ਸੋਹਣੀ ਲੱਗ ਰਹੀ ਸੀ, ਉਹੀ ਅੱਜ ਸਵੇਰੇ ਬਦਸੂਰਤ ਲੱਗਣ ਲੱਗੀ। ਇਹਨੂੰ ਇਹਦੇ ਪੇਕੇ ਭੇਜ ਦਿਓ, ਰੱਖੇ ਉਹ ਧੋਖੇਬਾਜ਼ ਆਪਣੀ ਧੀ ਨੂੰ ਆਪਣੇ ਕੋਲ। ਸੱਸ ਇੱਕਦਮ ਵਿਗੜ ਕੇ ਬੋਲੀ। ਦੂਜਿਆਂ ਨੂੰ ਕਿਉਂ ਦੋਸ਼ ਦੇਣਾ? ਆਪਣੇ ਭਰਾ ਨੂੰ ਕਿਉਂ ਨਹੀਂ ਕੁਝ ਕਹਿੰਦੀ? ਉਹਨੇ ਹੀ ਤਾਂ ਸਾਰਾ ਕੁਝ ਓਹਲਾ ਰੱਖਿਆ ਸਾਡੇ ਤੋਂ। ਅਮਰ ਦੇ ਪਾਪਾ ਨੇ ਉਲਟਾ ਦੀਪ ਦੀ ਸੱਸ ਸੁਰਜੀਤ ਕੌਰ ਨੂੰ ਕਹਿਣਾ ਸ਼ੁਰੂ ਕਰ ਦਿੱਤਾ। ਸੁਰਜੀਤ ਕੌਰ ਨੇ ਉਸੇ ਵਕਤ ਆਪਣੇ ਭਰਾ ਨੂੰ ਫੋਨ ਕਰਕੇ ਪੁੱਛਿਆ। ਅੱਗੋਂ ਉਸਨੇ ਬੇਸ਼ਰਮੀ ਨਾਲ ਕਿਹਾ, ਭੈਣੇ, ਜੀਜਾ ਜੀ ਨੇ ਮੇਰਾ ਟੈਂਡਰ ਰੁਕਵਾਇਆ ਸੀ। ਸਭ ਦੇ ਸਾਹਮਣੇ ਬੁਰੀ ਤਰ੍ਹਾਂ ਮੈਨੂੰ ਜਲੀਲ ਕੀਤਾ। ਮੇਰੇ ਗਲ ਤੇ ਥੱਪੜ ਵੀ ਜੜ ਦਿੱਤਾ। ਇਹ ਉਸੇ ਦਾ ਜਵਾਬ ਹੈ। ਸੁਰਜੀਤ ਕੌਰ ਭਰਾ ਦੀਆਂ ਗੱਲਾਂ ਸੁਣ ਕੇ ਇੱਕਦਮ ਹੈਰਾਨ ਰਹਿ ਗਈ। ਘਰ ਵਿੱਚ ਜਿਵੇਂ ਸਾਰਿਆਂ ਨੂੰ ਸੱਪ ਸੁੰਘ ਗਿਆ ਹੋਵੇ। ਅਮਰ, ਕੱਲ੍ਹ ਹੀ ਇਹਨੂੰ ਇਹਦੇ ਪੇਕੇ ਛੱਡ ਆ। ਸਾਨੂੰ ਇਹ ਬਿਮਾਰ ਬਹੂ ਨਹੀਂ ਚਾਹੀਦੀ। ਨਹੀਂ ਮੰਮੀ, ਇਹ ਉੱਥੇ ਨਹੀਂ ਜਾਊਗੀ। ਕਿਸੇ ਦੂਜੇ ਦੀ ਗਲਤੀ ਦੀ ਸਜ਼ਾ ਇਹ ਕਿਉਂ ਭੁਗਤੇ? ਮੈਂ ਕਿਸੇ ਨਿਰਦੋਸ਼ ਨੂੰ ਸਜ਼ਾ ਦੇਣ ਦੇ ਪੱਖ ਵਿੱਚ ਨਹੀਂ ਹਾਂ। ਇਹ ਮੇਰੀ ਪਤਨੀ ਹੈ, ਇਸ ਨੂੰ ਇਸੇ ਘਰ ਵਿੱਚ ਰਹਿਣਾ ਪਵੇਗਾ। ਇੱਥੇ ਇਹਨੂੰ ਪੂਰਾ ਸਨਮਾਨ ਮਿਲੂ, ਪਰ ਹਾਂ, ਸਜ਼ਾ ਵੀ ਮਿਲੂਗੀ ਇਹਦੇ ਪਾਪਾ ਤੇ ਮੇਰੇ ਮਾਮੇ ਨੂੰ। ਮੈਂ ਇਹੋ ਜਿਹੇ ਧੋਖੇਬਾਜ਼ ਲੋਕਾਂ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ। ਇਸ ਦੇ ਪਾਪਾ ਦੀ ਇਹੀ ਸਜ਼ਾ ਹੈ ਕਿ ਉਹ ਜਿਉਂਦੇ ਜੀ ਆਪਣੀ ਧੀ ਦਾ ਮੂੰਹ ਕਦੇ ਨਹੀਂ ਦੇਖ ਸਕਣਗੇ। ਨਾ ਹੀ ਇਹ ਕਦੇ ਆਪਣੇ ਪੇਕੇ ਜਾਊਗੀ ਤੇ ਨਾ ਹੀ ਪੇਕਿਆਂ ਤੋਂ ਕੋਈ ਇਸ ਨੂੰ ਮਿਲਣ ਮੇਰੇ ਜਿਉਂਦੇ ਜੀ ਮੇਰੇ ਘਰ ਵਿੱਚ ਆ ਸਕਦਾ ਹੈ। ਅਮਰ ਗੁੱਸੇ ਵਿੱਚ ਬੋਲਦਾ ਹੀ ਚਲਿਆ ਗਿਆ। ਦੀਪ ਸੁੰਨ ਹੋਈ ਉੱਥੇ ਖੜ੍ਹੀ ਰਹੀ। ਇੰਨੀ ਵੱਡੀ ਸਜ਼ਾ! ਪਰ ਇਹ ਸਜ਼ਾ ਤਾਂ ਮੇਰੇ ਤੇ ਵੀ ਲਾਗੂ ਹੁੰਦੀ ਹੈ। ਮੈਂ ਆਪਣੇ ਪਤੀ ਦੇ ਜਿਉਂਦੇ ਜੀ ਆਪਣੇ ਪੇਕਿਆਂ ਦੇ ਕਿਸੇ ਵੀ ਵਿਅਕਤੀ ਨਾਲ ਮਿਲ ਨਹੀਂ ਸਕਦੀ। ਉਸ ਦਾ ਸਿਰ ਘੁੰਮਣ ਲੱਗਿਆ ਤੇ ਬੇਹੋਸ਼ ਹੋ ਕੇ ਡਿੱਗ ਪਈ। ਕੁਝ ਦਿਨ ਘਰ ਵਿੱਚ ਮਾਹੌਲ ਬੜਾ ਵਿਗੜਿਆ ਰਿਹਾ। ਹੌਲੀ-ਹੌਲੀ ਦੀਪ ਖੁਦ ਨੂੰ ਘਰ ਦੇ ਅਨੁਸਾਰ ਢਾਲਣ ਲੱਗੀ। ਵਕਤ ਬਹੁਤ ਵੱਡਾ ਮਰਹਮ ਹੈ, ਜੋ ਵੱਡੇ ਤੋਂ ਵੱਡੇ ਜ਼ਖਮ ਨੂੰ ਵੀ ਭਰ ਦਿੰਦਾ ਹੈ। ਦੀਪ ਨੇ ਆਪਣੀ ਸੇਵਾ ਤੇ ਚੰਗੇ ਵਿਵਹਾਰ ਦੇ ਨਾਲ ਸਾਰਿਆਂ ਦਾ ਦਿਲ ਜਿੱਤ ਲਿਆ। ਅਮਰ ਨੇ ਦੀਪ ਨੂੰ ਕਈ ਚੰਗੇ ਡਾਕਟਰਾਂ ਨੂੰ ਦਿਖਾਇਆ, ਪਰ ਡਾਕਟਰਾਂ ਨੇ ਸਪਸ਼ਟ ਕਹਿ ਦਿੱਤਾ, ਇਸ ਦਾ ਠੀਕ ਹੋਣਾ ਬਹੁਤ ਮੁਸ਼ਕਿਲ ਹੈ, ਪਰ ਇਸ ਨੂੰ ਵਧਣ ਤੋਂ ਰੋਕਿਆ ਜਾ ਸਕਦਾ ਹੈ।
ਅਮਰ ਨੇ ਦੀਪ ਨੂੰ ਇਸ ਦਾਗ ਦੇ ਨਾਲ ਹੀ ਅਪਣਾ ਲਿਆ। ਦੀਪ ਲਈ ਘਰ ਵਿੱਚ ਸਾਰੇ ਸੁੱਖ ਮੌਜੂਦ ਸੀ। ਮਨ ਚਾਹਿਆ ਪਾਉਣਾ, ਮਨ ਚਾਹਿਆ ਖਾਣਾ, ਘੁੰਮਣਾ ਫਿਰਨਾ। ਪਰ ਇਹ ਤਾਂ ਜ਼ਿੰਦਗੀ ਨਹੀਂ ਹੁੰਦੀ ਜਦ ਤੱਕ ਪਤੀ ਪਤਨੀ ਦੀ ਆਪਸ ਵਿੱਚ ਚੰਗੀ ਤਰ੍ਹਾਂ ਨਾ ਬਣੇ। ਇਹ ਸਾਰੇ ਸੁੱਖ ਵਿਅਰਥ ਹੀ ਹੋ ਜਾਂਦੇ ਨੇ। ਸਾਰੇ ਸੁੱਖ ਪਾ ਕੇ ਵੀ ਪੇਕਿਆਂ ਨੂੰ ਨਾ ਮਿਲਣ ਦਾ ਦਰਦ ਦੀਪ ਦੇ ਦਿਲ ਵਿੱਚ ਜਦੋਂ ਉੱਠਦਾ ਤਾਂ ਉਹ ਤੜਫ ਉੱਠਦੀ। ਵਿਆਹ ਤੋਂ ਦੂਜੇ ਦਿਨ ਹੀ ਅਮਰ ਨੇ ਪਤਾ ਨਹੀਂ ਕਿਵੇਂ ਦੀ ਇੱਕ ਚੁੱਪੀ ਸਾਧ ਲਈ ਸੀ ਕਿ ਲੋਕ ਉਸਦੇ ਮੂੰਹ ਤੇ ਹਾਸੀ ਦੇਖਣ ਨੂੰ ਵੀ ਤਰਸ ਗਏ। ਉਸਨੇ ਆਪਣੇ ਆਪ ਨੂੰ ਕੰਮ ਵਿੱਚ ਬਹੁਤ ਜ਼ਿਆਦਾ ਬਿਜ਼ੀ ਕਰ ਲਿਆ। ਹੁਣ ਦੀਪ ਆਪਣੇ ਪਤੀ ਅਮਰ ਦੀ ਬੇਰੁਖੀ ਦਾ ਜ਼ਹਿਰ ਪੀਣ ਲਈ ਮਜਬੂਰ ਹੋ ਗਈ। ਉਸਦੇ ਮਨ ਦਾ ਦਰਦ ਸਮਝਣ ਵਾਲਾ ਕੋਈ ਨਹੀਂ ਸੀ। ਅਮਰ ਉਸ ਨਾਲ ਪਿਆਰ ਵੀ ਆਪਣਾ ਫਰਜ਼ ਸਮਝ ਕੇ ਕਰਦਾ। ਇਹੀ ਗੱਲ ਦੀਪ ਨੂੰ ਅੰਦਰ ਤੱਕ ਛਲਨੀ ਕਰ ਜਾਂਦੀ। ਟਾਈਮ ਬੀਤਦਾ ਗਿਆ। ਜਦ ਦੀਪ ਨੇ ਆਪਣੀ ਧੀ ਨੂੰ ਜਨਮ ਦਿੱਤਾ ਤਾਂ ਘਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਦੀਪ ਦੇ ਪਾਪਾ ਨੇ ਸੋਚਿਆ, ਹੁਣ ਤਾਂ ਜਵਾਈ ਦਾ ਗੁੱਸਾ ਠੰਡਾ ਹੋ ਗਿਆ ਹੋਵੇਗਾ। ਇਸ ਲਈ ਉਹਨਾਂ ਨੇ ਦੋਹਤੀ ਤੇ ਦੀਪ ਦੇ ਲਈ ਬਹੁਤ ਸਾਰਾ ਸਮਾਨ ਆਪਣੇ ਵੱਡੇ ਪੁੱਤ ਦੇ ਹੱਥ ਭਿਜਵਾ ਦਿੱਤਾ। ਪਰ ਅਮਰ ਨੇ ਆਪਣੇ ਸਾਲੇ ਨੂੰ ਦਰਵਾਜ਼ੇ ਤੋਂ ਹੀ ਵਾਪਸ ਭੇਜ ਦਿੱਤਾ। ਦੀਪ ਆਪਣੇ ਵੀਰ ਦੀ ਇੱਕ ਝਲਕ ਹੀ ਦੇਖ ਕੇ ਬਿਲਖ-ਬਿਲਖ ਕੇ ਰੋਈ, ਪਰ ਅਮਰ ਨਹੀਂ ਪਸੀਜਿਆ। ਉਲਟੇ ਦੀਪ ਨੂੰ ਹੀ ਬੁਰੀ ਤਰ੍ਹਾਂ ਝਿੜਕਦੇ ਹੋਏ ਕਿਹਾ, ਮੈਂ ਸਿਧਾਂਤਾਂ ਵਾਲਾ ਵਿਅਕਤੀ ਹਾਂ। ਇੱਕ ਵਾਰ ਜੋ ਕਹਿ ਦਿੱਤਾ, ਬਸ ਕਹਿ ਦਿੱਤਾ। ਜੇ ਮੇਰੇ ਨਾਲ ਰਹਿਣਾ ਤਾਂ ਆਪਣੇ ਪੇਕਿਆਂ ਨੂੰ ਭੁੱਲਣਾ ਪਊਗਾ। ਜਾਂਦੇ ਵਕਤ ਉਸਦਾ ਵੀਰ ਇੱਕ ਚਿੱਠੀ ਉਸਦੀ ਸੱਸ ਨੂੰ ਫੜਾ ਗਿਆ ਸੀ। ਅਮਰ ਦੇ ਗੁੱਸੇ ਨੂੰ ਦੇਖਦੇ ਹੋਏ ਥੋੜ੍ਹੇ ਦਿਨ ਸੁਰਜੀਤ ਕੌਰ ਚੁੱਪ ਰਹੀ। ਇਸ ਘਟਨਾ ਦੇ ਕੁਝ ਦਿਨਾਂ ਬਾਅਦ ਦੀਪ ਨੂੰ ਚੋਰੀ ਛੁਪੇ ਉਸਦੇ ਪਾਪਾ ਦੀ ਚਿੱਠੀ ਫੜਾ ਦਿੱਤੀ ਤਾਂ ਐਵੇਂ ਲੱਗਿਆ ਮੰਨੋ ਕੋਈ ਉਸਦੇ ਦਿਲ ਨੂੰ ਮੁੱਠੀ ਵਿੱਚ ਮੀਚ ਰਿਹਾ ਹੋਵੇ। ਪਾਪਾ ਨੇ ਲਿਖਿਆ ਸੀ, ਸਾਡੀ ਪਰਵਾਹ ਨਾ ਕਰ ਪੁੱਤ, ਤੂੰ ਠੀਕ ਨਾਲ ਐ, ਇਹੀ ਸਾਡੇ ਲਈ ਬਹੁਤ ਵੱਡੀ ਗੱਲ ਐ। ਪਰ ਕਦੇ-ਕਦੇ ਬਚਪਨ ਦੀ ਉਹ ਛੋਟੀ ਜਿਹੀ ਦੀਪ ਯਾਦ ਆ ਜਾਂਦੀ ਐ, ਜੋ ਆਪਣੇ ਪਾਪਾ ਦੇ ਬਿਨਾਂ ਇੱਕ ਮਿੰਟ ਨਹੀਂ ਸੀ ਰਹਿ ਪਾਉਂਦੀ। ਖੈਰ, ਸੁਖੀ ਰਹਿ ਧੀਏ, ਮੈਂ ਇਹੀ ਦੁਆ ਕਰਦਾਂ। ਸਾਨੂੰ ਸਾਰਿਆਂ ਨੂੰ ਭੁੱਲਣ ਵਿੱਚ ਉਹ ਪਰਮਾਤਮਾ ਤੇਰੀ ਮਦਦ ਕਰੇ। ਵਕਤ ਗੁਜ਼ਰਦਾ ਜਾ ਰਿਹਾ ਸੀ, ਪਰ ਅਮਰ ਦਾ ਸੁਭਾਅ ਉਹੋ ਜਿਹਾ ਹੀ ਰਿਹਾ। ਪਿਆਰ, ਸੇਵਾ ਤੇ ਧੀਰਜ ਨਾਲ ਉਸਨੇ ਆਪਣੇ ਪਤੀ ਦਾ ਦਿਲ ਜਿੱਤ ਲਿਆ ਸੀ। ਪਰ ਉਸ ਸਮੇਂ ਉਸਦੀ ਸਾਰੀ ਜਿੱਤ ਹਾਰ ਵਿੱਚ ਬਦਲ ਜਾਂਦੀ, ਜਦ ਅਮਰ ਪੇਕੇ ਜਾਣ ਦੇ ਨਾਮ ਤੇ ਉਸਨੂੰ ਪੂਰੀ ਤਰ੍ਹਾਂ ਫਟਕਾਰ ਲਾਉਂਦਾ। ਦੀਪ ਤਾਂ ਅੰਦਰੋਂ ਅੰਦਰੀ ਟੁੱਟ ਜਾਂਦੀ। ਸੁਰਜੀਤ ਕੌਰ ਆਪਣੇ ਪੁੱਤ ਨੂੰ ਸਮਝਾਉਂਦੀ, ਜੋ ਹੋਇਆ ਸੋ ਹੋਇਆ, ਐਨੀ ਚੰਗੀ ਬਹੂ ਤਾਂ ਸਾਨੂੰ ਦੀਵਾ ਲੈ ਕੇ ਵੀ ਲੱਭਣ ਨਾਲ ਨਾ ਮਿਲਦੀ। ਮਾਪਿਆਂ ਦਾ ਮੂੰਹ ਦੇਖਣ ਨੂੰ ਕਿੰਨਾ ਤੜਪਦੀ ਐ ਵਿਚਾਰੀ। ਜਾਣ ਦੇ ਇਹਨੂੰ ਇਹਦੇ ਪੇਕੇ, ਸਭ ਭੁੱਲ ਜਾ।
ਠੀਕ ਹੈ, ਇੰਨਾ ਹੀ ਮੋਹ ਆਉਂਦਾ ਆਪਣਿਆਂ ਦਾ ਤਾਂ ਜਾਏ ਆਪਣੇ ਪੇਕੇ, ਪਰ ਇਸ ਤੋਂ ਬਾਅਦ ਮੈਨੂੰ ਆਪਣੇ ਲਈ ਮਰਿਆ ਹੋਇਆ ਸਮਝੇ। ਅਮਰ ਦੋ ਟੁਕ ਫੈਸਲਾ ਸੁਣਾ ਦਿੰਦਾ। ਇਸ ਦੌਰਾਨ ਦੀਪ ਨੇ ਇੱਕ ਪੁੱਤ ਨੂੰ ਜਨਮ ਦਿੱਤਾ। ਪੁੱਤਰ ਮੋਹ ਵੀ ਅਮਰ ਨੂੰ ਆਪਣੇ ਫੈਸਲੇ ਤੋਂ ਨਹੀਂ ਹਟਾ ਸਕਿਆ। ਦੀਪ ਨੇ ਵੀ ਕੁਝ ਕਹਿਣਾ ਛੱਡ ਦਿੱਤਾ। ਉਸ ਨੂੰ ਲੱਗਿਆ ਅਮਰ ਦਾ ਦਿਲ ਉਹ ਪੱਥਰ ਹੈ ਜਿਸ ਨਾਲ ਟਕਰਾ ਕੇ ਉਸਦੇ ਮਨ ਦੀ ਇੱਛਾ ਹਮੇਸ਼ਾ ਟੁੱਟਦੀ ਰਹਿੰਦੀ ਹੈ। ਇੱਕ ਦਿਨ ਦੀਪ ਨੂੰ ਪਾਪਾ ਦੀ ਮੌਤ ਦਾ ਟੈਲੀਗ੍ਰਾਮ ਮਿਲਿਆ। ਪਾਪਾ ਦਾ ਚਿਹਰਾ ਅੰਤਿਮ ਸਮੇਂ ਵਿੱਚ ਨਾ ਦੇਖ ਪਾਉਣ ਦਾ ਦੁੱਖ ਉਸ ਨੂੰ ਅੰਦਰ ਹੀ ਅੰਦਰ ਜਿਵੇਂ ਖਾ ਰਿਹਾ ਸੀ। ਇਸ ਵਾਰ ਅਮਰ ਦਾ ਦਿਲ ਵੀ ਪਿਘਲ ਗਿਆ। ਉਸਨੇ ਸੋਚਿਆ, ਜੇ ਦੀਪ ਉੱਥੇ ਜਾਣ ਨੂੰ ਕਹੂਗੀ ਤਾਂ ਮੈਂ ਇਸ ਵਾਰ ਨਹੀਂ ਰੋਕੂੰਗਾ, ਪਰ ਖੁਦ ਜਾਣ ਦੇ ਲਈ ਕਹਿਣ ਵਿੱਚ ਉਸਦੇ ਅਹਿਮ ਨੂੰ ਠੇਸ ਲੱਗਦੀ ਸੀ। ਦੀਪ ਨੇ ਇੱਕ ਵਾਰ ਵੀ ਨਹੀਂ ਕਿਹਾ, ਬਸ ਭਿੱਜੀਆਂ ਅੱਖਾਂ ਨਾਲ ਇੱਕ ਵਾਰ ਅਮਰ ਵੱਲ ਵੇਖਿਆ। ਪਤਾ ਨਹੀਂ ਕਿਉਂ ਪਹਿਲੀ ਵਾਰ ਅਮਰ ਵਰਗੇ ਕਠੋਰ ਵਿਅਕਤੀ ਦਾ ਮਨ ਵੀ ਕੰਬ ਉੱਠਿਆ। ਉਹ ਦੀਪ ਨਾਲ ਨਜ਼ਰਾਂ ਨਹੀਂ ਸੀ ਮਿਲਾ ਸਕਿਆ। ਪਹਿਲੀ ਵਾਰ ਦੀਪ ਦੇ ਦਿਲ ਵਿੱਚ ਪਤੀ ਦੇ ਲਈ ਨਫ਼ਰਤ ਦੇ ਬੀਜ ਫੁੱਟੇ। ਪਰ ਨਾਰੀ ਦੀ ਤਾਂ ਇਹੀ ਕਿਸਮਤ ਹੈ ਕਿ ਉਸ ਨੂੰ ਆਪਣੀ ਨਫ਼ਰਤ ਨੂੰ ਵੀ ਸਹਿਣਸ਼ੀਲਤਾ ਦੀ ਚੁੰਨੀ ਥੱਲੇ ਢੱਕ ਕੇ ਰੱਖਣਾ ਪੈਂਦਾ ਹੈ। ਉਹ ਕਈ ਦਿਨਾਂ ਤੱਕ ਬੇਚੈਨ ਰਹੀ। ਹਰ ਘੜੀ ਪਾਪਾ ਦਾ ਚਿਹਰਾ ਹੀ ਅੱਖਾਂ ਦੇ ਸਾਹਮਣੇ ਆਉਂਦਾ ਰਹਿੰਦਾ। ਬਚਪਨ ਵਿੱਚ ਉਸਨੂੰ ਸਕੂਲ ਜਾਂਦੇ ਵਕਤ ਪਾਪਾ ਟੌਫੀਆਂ ਦੀ ਦੁਕਾਨ 'ਤੇ ਧੀ ਦੀਆਂ ਅੱਖਾਂ ਵਿੱਚ ਲਾਲਚ ਦੇਖ ਕੇ ਖਿਲਖਿਲਾ ਕੇ ਹੱਸਦੇ, ਉਸਨੂੰ ਪਿਆਰ ਕਰਦੇ ਹੋਏ, ਕੰਨਿਆਦਾਨ ਕਰਦੇ ਵਕਤ ਰੋਂਦੇ ਹੋਏ ਤੇ ਵਿਦਾਈ ਦੇ ਵਕਤ ਪਿਆਰ ਨਾਲ ਆਸ਼ੀਰਵਾਦ ਦਿੰਦੇ ਹੋਏ। ਕਾਸ਼ ਇੱਕ ਵਾਰ ਪਾਪਾ ਨੂੰ ਦੇਖ ਸਕਦੀ। ਉਸਦਾ ਮਨ ਗੁੱਸੇ ਤੇ ਵਿਛੋੜੇ ਨਾਲ ਤੜਫ ਉੱਠਦਾ। ਹੌਲੀ-ਹੌਲੀ ਪੰਦਰਾਂ ਸਾਲ ਬੀਤ ਗਏ। ਕਦੇ-ਕਦੇ ਦੀਪ ਸੋਚਦੀ, ਰਾਮਚੰਦਰ ਜੀ ਦਾ ਬਨਵਾਸ ਵੀ ਚੌਦਾਂ ਸਾਲ ਬਾਅਦ ਟੁੱਟ ਗਿਆ ਸੀ। ਪਤਾ ਨਹੀਂ ਮੇਰਾ ਮਿਲਣ ਕਦੋਂ ਆਪਣੇ ਪੇਕਿਆਂ ਨਾਲ ਹੋਵੇਗਾ। ਦੀਪ ਦੀ ਧੀ ਪਿੰਕੀ ਚੌਦਾਂ ਸਾਲ ਦੀ ਹੋ ਗਈ ਸੀ ਤੇ ਪੁੱਤ ਰਾਹੁਲ ਦਸ ਸਾਲ ਦਾ। ਦੀਪ ਧੀ ਨੂੰ ਦੇਖ ਕੇ ਸੋਚਦੀ, ਜੇ ਕਿਸੇ ਕਾਰਨ ਕਰਕੇ ਇਹਦੇ ਸਹੁਰਿਆਂ ਨੇ ਇਹਨੂੰ ਇੱਥੇ ਨਾ ਆਉਣ ਦਿੱਤਾ ਤਾਂ। ਉਸ ਦੀਆਂ ਭਿੱਜੀਆਂ ਹੋਈਆਂ ਅੱਖਾਂ ਵਿੱਚ ਇੱਕ ਨਾਲ ਦੋ ਚਿਹਰੇ ਸਾਹਮਣੇ ਆ ਜਾਂਦੇ, ਇੱਕ ਆਪਣਾ ਤੇ ਇੱਕ ਆਪਣੀ ਮਾਂ ਦਾ। ਉਸ ਦਾ ਰੋਮ-ਰੋਮ ਕੰਬ ਉੱਠਦਾ। ਅਚਾਨਕ ਸਾਹਮਣੇ ਖੜ੍ਹੀ ਧੀ ਨੂੰ ਘੁੱਟ ਕੇ ਕਲੇਜੇ ਨਾਲ ਲਾ ਲੈਂਦੀ। ਪਿੰਕੀ ਦੀਆਂ ਅੱਖਾਂ ਹੈਰਾਨੀ ਨਾਲ ਭਰ ਜਾਂਦੀਆਂ। ਕੀ ਹੋਇਆ ਮੰਮੀ? ਕੁਝ ਵੀ ਤਾਂ ਨਹੀਂ ਪੁੱਤ। ਦੀਪ ਸਹਿਜ ਹੋਣ ਦੀ ਨਾਕਾਮ ਕੋਸ਼ਿਸ਼ ਕਰਦੀ। ਕੁਝ ਦਿਨਾਂ ਤੋਂ ਅਮਰ ਦੀ ਤਬੀਅਤ ਖਰਾਬ ਰਹਿਣ ਲੱਗੀ ਸੀ। ਡਾਕਟਰ ਨੇ ਕੁਝ ਟੈਸਟ ਕਰਵਾਏ ਤੇ ਰਿਪੋਰਟ ਆਉਣ ਤੇ ਦੀਪ ਦੇ ਸਿਰ ਤੇ ਮੰਨੋ ਕਿਸੇ ਨੇ ਬੰਬ ਫੋੜ ਦਿੱਤਾ। ਅਮਰ ਦੀਆਂ ਦੋਨੋਂ ਕਿਡਨੀਆਂ ਖਰਾਬ ਸੀ। ਡਾਕਟਰ ਨੇ ਸਪਸ਼ਟ ਕਹਿ ਦਿੱਤਾ, ਕਿਡਨੀ ਬਦਲਣਾ ਹੀ ਜ਼ਿੰਦਗੀ ਬਚਾਉਣ ਦਾ ਇੱਕਮਾਤਰ ਤਰੀਕਾ ਹੈ।
ਅਮਰ ਹਮੇਸ਼ਾ ਦੀ ਤਰ੍ਹਾਂ ਅੜ ਗਿਆ। ਮੈਂ ਕਿਸੇ ਦੂਜੇ ਦਾ ਜੀਵਨ ਖਤਰੇ ਵਿੱਚ ਨਹੀਂ ਪਾ ਸਕਦਾ। ਘਰ ਦੇ ਸਾਰੇ ਲੋਕਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਨਾਕਾਮ ਰਹੇ। ਇੱਕ ਦਿਨ ਅਮਰ ਨੇ ਭਾਵੁਕ ਹੋ ਕੇ ਕਿਹਾ, ਦੀਪ, ਮੈਂ ਆਪਣੇ ਜੀਵਨ ਵਿੱਚ ਬਸ ਇੱਕ ਹੀ ਪਾਪ ਕੀਤਾ, ਸ਼ਾਇਦ ਉਸੇ ਪਾਪ ਦੀ ਸਜ਼ਾ ਮਿਲੀ ਹੈ ਮੈਨੂੰ। ਪਾਪ? ਹਾਂ, ਮੈਂ ਤੇਰੇ ਪੇਕੇ ਛੁਡਵਾ ਦਿੱਤੇ, ਤੈਨੂੰ ਤੇਰੇ ਮਾਪਿਆਂ ਨਾਲ ਮਿਲਣ ਲਈ ਤੜਫਾਇਆ, ਉਹਨਾਂ ਨੂੰ ਵੀ ਤੇਰੇ ਨਾਲ ਮਿਲਣ ਨਹੀਂ ਦਿੱਤਾ। ਪਤਾ ਨਹੀਂ ਕਿੰਨੀਆਂ ਬਦਦੁਆਵਾਂ ਲੱਗੀਆਂ ਹੋਣਗੀਆਂ ਮੈਨੂੰ। ਛੱਡੋ ਪੁਰਾਣੀਆਂ ਗੱਲਾਂ, ਮੈਂ ਹੁਣ ਠੀਕ ਹਾਂ। ਜੇ ਚਾਹੇਂ ਤਾਂ ਬੱਚਿਆਂ ਨੂੰ ਲੈ ਕੇ ਆਪਣੇ ਪੇਕੇ ਚਲੀ ਜਾ, ਅਮਰ ਨੇ ਝੱਕਦੇ ਹੋਏ ਕਿਹਾ। ਦੀਪ ਚੌਂਕ ਪਈ। ਉਸਦੇ ਬੁੱਲ੍ਹਾਂ 'ਤੇ ਇੱਕ ਮੁਸਕਾਨ ਤੈਰ ਗਈ। ਅਮਰ ਸਿਰ ਸੁੱਟੀ ਬੈਠਾ ਰਿਹਾ। ਉਸਨੇ ਫਿਰ ਕੁਝ ਨਹੀਂ ਕਿਹਾ। ਬਹੁਤ ਕਸ਼ਟ ਸਹਿਣ ਤੋਂ ਬਾਅਦ ਇੱਕ ਸਵੇਰ ਨਸ਼ਵਰ ਕਾਇਆ ਨੂੰ ਤਿਆਗ ਕੇ ਉਸਦੀ ਆਤਮਾ ਅਨੰਤ ਵਿੱਚ ਵਲੀਨ ਹੋ ਗਈ। ਅਮਰ ਦੀ ਤੇਰ੍ਹਵੀਂ ਤੋਂ ਬਾਅਦ ਦੀਪ ਦੇ ਭਰਾ ਨੇ ਉਸ ਨੂੰ ਆਪਣੇ ਨਾਲ ਲਿਜਾਣਾ ਚਾਹਿਆ। ਉਸਦੀ ਸੱਸ ਸੁਰਜੀਤ ਕੌਰ ਸਿਰ 'ਤੇ ਹੱਥ ਫੇਰਦੀ ਹੋਈ ਬੋਲੀ, ਜਾ ਚਲੀ ਜਾ ਦੀਪ, ਰੋਕਣ ਵਾਲਾ, ਆਪਣੀ ਕਸਮ ਦੇਣ ਵਾਲਾ ਹੁਣ ਹੈ ਹੀ ਕਿੱਥੇ। ਭੈਣੇ, ਸਟੇਸ਼ਨ ਆ ਗਿਆ। ਦੀਪ ਨੂੰ ਇੱਕਦਮ ਉਸਦੇ ਭਰਾ ਨੇ ਉਠਾਇਆ। ਉਹ ਜਿਵੇਂ ਨੀਂਦ 'ਚੋਂ ਉੱਠੀ। ਸਟੇਸ਼ਨ 'ਤੇ ਸਾਰੇ ਘਰ ਦੇ ਮੈਂਬਰ ਖੜ੍ਹੇ ਸੀ। ਉਹ ਭੱਜ ਕੇ ਜਾ ਕੇ ਆਪਣੀ ਮਾਂ ਨਾਲ ਲਿਪਟ ਗਈ। ਮਾਂ ਧੀ ਦਾ ਇਹ ਮਿਲਨ ਦੇਖ ਕੇ ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ। ਵਿਆਹ ਦੇ ਸੂਹੇ ਜੋੜੇ ਵਿੱਚ ਵਿਦਾ ਕਰਨ ਤੋਂ ਬਾਅਦ ਤੈਨੂੰ ਇੱਕ ਵਿਧਵਾ ਦੇ ਰੂਪ ਵਿੱਚ ਦੇਖੂੰਗੀ, ਇਹ ਤਾਂ ਮੈਂ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ। ਧੀ ਨੂੰ ਅਜਿਹੇ ਲਿਬਾਸ ਵਿੱਚ ਦੇਖ ਕੇ ਮਾਂ ਦੀ ਆਤਮਾ ਤੱਕ ਤੜਫ ਉੱਠੀ। ਇਹੀ ਸੱਚ ਹੈ ਮੰਮੀ, ਆਪਾਂ ਦੋਨਾਂ ਨੇ ਸਜ਼ਾ ਭੁਗਤੀ ਹੈ ਤੇ ਤੁਹਾਡੀ ਸਜ਼ਾ ਇਹ ਸੀ ਕਿ ਤੁਸੀਂ ਮੈਨੂੰ ਵਿਧਵਾ ਦੇ ਰੂਪ ਵਿੱਚ ਦੇਖਿਆ ਤੇ ਮੇਰੀ ਸਜ਼ਾ ਇਹ ਹੈ ਕਿ ਮੈਂ ਸੁਹਾਗਣ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਕਦੇ ਆ ਹੀ ਨਹੀਂ ਸਕੀ। ਦੀਪ ਰੋ ਰਹੀ ਸੀ। ਮੇਰੀ ਬੱਚੀ, ਪਤਾ ਨਹੀਂ ਕਿਸ ਪਾਪ ਦੀ ਸਜ਼ਾ ਮਿਲੀ ਹੈ ਤੈਨੂੰ। ਸਜ਼ਾ? ਸਜ਼ਾ ਤਾਂ ਅੱਜ ਖਤਮ ਹੋ ਗਈ ਹੈ ਮੰਮੀ, ਮੈਂ ਸਜ਼ਾ ਮੁਕਤ ਹੋ ਗਈ, ਸਜ਼ਾ ਮੁਕਤ। ਦੀਪ ਦਾ ਰੋਣਾ ਸਾਰੀਆਂ ਸੀਮਾਵਾਂ ਤੋੜ ਰਿਹਾ ਸੀ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।